ਲਓ ਜੀ, ਕਿਸੇ ਨੇ ਸੱਚ ਹੀ ਕਿਹਾ ਕਿ ਜੇਕਰ ਤੁਹਾਡਾ ਕੰਮਕਾਰ ਨਹੀਂ ਚੱਲ ਰਿਹਾ, ਤੁਹਾਡਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਚਾਹੇ ਤੁਸੀਂ ਦੋ ਪੜ੍ਹੇ ਹੋ, ਚਾਹੇ ਤੁਸੀਂ ਚਾਰ ਪੜ੍ਹੇ ਹੋ, ਤੇ ਤੁਹਾਨੂੰ ਕੋਈ ਨੌਕਰੀ ਨਹੀਂ ਮਿਲੀ, ਜਿਹੜੇ ਪੜ੍ਹੇ ਲਿਖੇ ਵੀ ਨੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਤਾਂ ਫਿਰ ਤੁਹਾਨੂੰ ਵਿਦੇਸ਼ ਜਾਣ ਦੀ ਜ਼ਰੂਰਤ ਨਹੀਂ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਸਾਡੇ ਭਾਰਤ ਦੇ ਵਿੱਚ ਅਜਿਹੇ ਕੰਮ ਖੁੱਲ੍ਹ ਚੁੱਕੇ ਨੇ। ਕਹਿ ਸਕਦਾ ਕਿ ਹਿੰਗ ਲੱਗੇ ਨਾ ਫਟਕੜੀ, ਰੰਗ ਵੀ ਚੋਖਾ ਆਵੇ, ਅਜਿਹੇ ਕੰਮ ਤੁਰ ਪਏ ਨੇ। ਤੁਹਾਡਾ ਇੱਕ ਰੁਪਈਆ ਨਹੀਂ ਲੱਗਣਾ ਤੇ ਤੁਹਾਡੇ ਬਿਨਾਂ ਪੈਸੇ ਲਗਾਏ ਤੁਸੀਂ ਮਾਲੋ ਮਾਲ ਘਰ ਬੈਠੇ ਬਿਠਾਏ ਹੋ ਜਾਓਗੇ। ਲੋਕ ਤੁਹਾਡੇ ਅੱਗੇ ਪਿੱਛੇ ਫਿਰਨਗੇ। ਜਿਹੜੀਆਂ ਗੱਡੀਆਂ ਦੇ ਤੁਸੀਂ ਸੁਪਨੇ ਦੇਖਦੇ ਹੋ, ਉਹ ਗੱਡੀਆਂ ਤਾਂ ਤੁਸੀਂ ਕੁਝ ਹੀ ਸਮੇਂ ਦੇ ਵਿੱਚ ਖਰੀਦ ਲਓਗੇ। ਇਸ ਦੇ ਵਾਸਤੇ ਨਾ ਕੋਈ ਪੜ੍ਹਾਈ, ਨਾ ਕੋਈ ਡਿਗਰੀ ਤੇ ਨਾ ਹੀ ਤੁਹਾਨੂੰ ਕਿਸੇ ਤਰੀਕੇ ਦਾ ਕੋਈ ਘਰ ਮਕਾਨ ਕੁਝ ਵੀ ਨਹੀਂ ਚਾਹੀਦਾ। ਬਸ ਆ ਦੋ ਚਾਰ ਪਖੰਡ ਕਰਨੇ ਸਿੱਖ ਲਓ, ਲੋਕ ਤਾਂ ਤੁਹਾਡੇ ਪੈਰਾਂ ਦੇ ਵਿੱਚ ਆ ਕੇ ਡਿੱਗਣਗੇ। ਇੱਥੇ ਪੜ੍ਹੇ ਲਿਖੇ ਲੋਕਾਂ ਦੀ ਵੀ ਬੁੱਧੀ ਭ੍ਰਿਸ਼ਟ ਹੋਈ ਪਈ ਹੈ। ਜੀ ਹਾਂ, ਵੀਡੀਓ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਪਖੰਡੀਆਂ ਦਾ ਬੋਲਬਾਲਾ ਲਗਾਤਾਰ ਵਧਦਾ ਜਾ ਰਿਹਾ ਹੈ। ਇਹਨਾਂ ਕੋਲ ਕਿਹੜੀ ਪੜ੍ਹਾਈ ਆ ਜਾਂ ਫਿਰ ਕਿਹੜੇ ਇਹ ਪੜ੍ਹੇ ਲਿਖੇ ਨੇ, ਕਿਹਨਾਂ ਨੂੰ ਕੋਈ ਕੰਮ ਨਹੀਂ, ਕੋਈ ਹੋਰ ਨਹੀਂ, ਤਾਂ ਇਹ ਬਾਬੇ ਬਣ ਜਾਂਦੇ ਨੇ। ਫਿਰ ਬਾਬੇ ਬਣ ਕੇ ਚੰਗੀ ਮੋਟੀ ਕਮਾਈ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਬਾਬੇ ਦੇ ਚਰਨਾਂ ਦੇ ਵਿੱਚ ਬੈਠੀਆਂ ਬੀਬੀਆਂ ਕਿਵੇਂ ਚਾਂਦੀ ਦੇ ਇਹਨਾਂ ਨੂੰ ਕੜੇ ਚੜਾਉਂਦੀਆਂ ਨਜ਼ਰ ਆ ਰਹੀਆਂ ਨੇ, ਪੈਸੇ ਦਿੰਦੀਆਂ ਨਜ਼ਰ ਆ ਰਹੀਆਂ ਨੇ। ਕੱਪੜੇ ਇਹਨਾਂ ਨੂੰ ਵਧੀਆ ਤੋਂ ਵਧੀਆ ਬ੍ਰਾਂਡ ਦੇ ਕਦੇ ਆਪ ਨਹੀਂ ਪਾਏ ਹੋਏ ਨੇ, ਜਿੰਨੇ ਵਧੀਆ ਬ੍ਰਾਂਡ ਦੇ ਕੱਪੜੇ ਇਹਨਾਂ ਬਾਬਿਆਂ ਨੂੰ ਦਿੱਤੇ ਜਾਂਦੇ ਨੇ। ਚਾਂਦੀ ਦਾ ਕੜਾ ਕਦੇ ਆਪ ਨਹੀਂ ਪਾ ਕੇ ਦੇਖਿਆ ਹੋਣਾ, ਤਾਂ ਇਹਨਾਂ ਪਖੰਡੀਆਂ ਨੂੰ ਤੁਸੀਂ ਚਾਂਦੀ ਦੇ ਗਹਿਣੇ, ਸੋਨੇ ਦੇ ਗਹਿਣੇ ਦੇ ਰਹੇ। ਕਿਉਂ ਤੁਸੀਂ ਆਪਣੇ ਧਨ ਦੀ ਬਰਬਾਦੀ ਕਰ ਰਹੇ ਹੋ? ਕਿਉਂ ਇਹਨਾਂ ਪਖੰਡੀਆਂ ਦੇ ਪਿੱਛੇ ਲੱਗ ਕੇ ਤੁਸੀਂ ਵਧਾਵਾ ਦੇ ਰਹੇ ਹੋ ਪਖੰਡਵਾਦ ਨੂੰ? ਕਿਉਂਕਿ ਤੁਹਾਡੇ ਸਿਰੋਂ ਜਿਹੜੇ ਇਹ ਚਾਰ ਅੱਖਰ ਪੜ੍ਹੇ ਵੀ ਨਹੀਂ ਹੁੰਦੇ, ਇਹ ਤਾਂ ਸਰਕਾਰੀ ਅਫਸਰਾਂ ਨਾਲੋਂ ਵੀ ਦੁੱਗਣੀ ਕਮਾਈ ਘਰ ਬੈਠੇ ਕਰ ਰਹੇ ਨੇ। ਕੰਮ ਕੀ ਆ, ਦੋ ਚਾਰ ਮਿੰਟ ਸਿਰ ਘੁਮਾਇਆ, ਲੋਕਾਂ ਨੂੰ ਉਹਨਾਂ ਦੇ ਘਰੇਲੂ ਕੰਮਾਂ ਨੂੰ ਲੈ ਕੇ ਗੱਲਬਾਤ ਦੱਸਤੀ। ਲੋਕਾਂ ਨੂੰ ਤਾਂ ਇਹ ਲੱਗਦਾ ਕਿ ਇਹ ਤਾਂ ਬਾਬੇ ਸਾਡੇ ਜਾਣੀ ਜਾਣ ਨੇ, ਸਾਡੇ ਘਰ ਦਾ ਸਭ ਦਾ ਪਤਾ। ਪਰ ਤੁਸੀਂ ਖੁਦ ਹੀ ਸੋਚ ਲਓ ਕਿ ਕਿਹੜਾ ਅਜਿਹਾ ਘਰ ਆ ਜਿਸ ਘਰ ਦੇ ਵਿੱਚ ਲੜਾਈ ਨਾ ਹੁੰਦੀ ਹੋਵੇ। ਛੋਟੀਆਂ-ਮੋਟੀਆਂ ਤਕਰਾਰਾਂ ਘਰ ਦੇ ਵਿੱਚ ਹੁੰਦੀਆਂ ਰਹਿੰਦੀਆਂ ਨੇ। ਕਿਹੜਾ ਇਹੋ ਜਿਹਾ ਘਰ ਆ ਜਿਹਦੇ ਵਿੱਚ ਦੁੱਖ ਤਕਲੀਫ ਨਾ ਹੋਵੇ? ਪਰ ਤੁਹਾਨੂੰ ਲੱਗਦਾ ਕਿ ਬਾਬੇ ਨੇ ਸਾਨੂੰ ਦੱਸਤਾ ਵੀ ਬਾਬੇ ਨੂੰ ਪਤਾ ਲੱਗ ਗਿਆ ਵੀ ਸਾਡੇ ਘਰ ਦੇ ਵਿੱਚ ਇਹ ਤਕਲੀਫ ਆ। ਸੋ ਪਖੰਡਵਾਦ ਨੂੰ ਵਧਾਉਣ ਦੀ ਬਜਾਏ ਤੁਹਾਨੂੰ ਇਸ ਨੂੰ ਘਟਾਉਣਾ ਚਾਹੀਦਾ। ਤੁਸੀਂ ਕਿਉਂ ਆਪਣੀ ਮਿਹਨਤ ਦੀ ਕਮਾਈ ਅਜਿਹੇ ਪਖੰਡੀਆਂ ਦੇ ਪੈਰਾਂ ਦੇ ਵਿੱਚ ਰੱਖ ਰਹੇ ਹੋ? ਜਿਹੜਾ ਤੁਸੀਂ ਪੈਸਾ, ਧਨ, ਹੋਰ ਸਮਾਨ ਇਹਨਾਂ ਦੇ ਉੱਤੇ ਲੁਟਾ ਰਹੇ ਹੋ, ਤੁਸੀਂ ਆਪਣੇ ਬੱਚਿਆਂ ਦੇ ਉੱਤੇ ਲੁਟਾਓ, ਜਿਨ੍ਹਾਂ ਦੇ ਵਾਸਤੇ ਦਿਨ ਰਾਤ ਤੁਸੀਂ ਮਿਹਨਤ ਕਰ ਰਹੇ ਹੋ, ਦਿਨ ਰਾਤ ਭੱਜੇ ਫਿਰਦੇ ਹੋ। ਤੁਹਾਡੇ ਬੱਚਿਆਂ ਦਾ ਕੁਝ ਬਣ ਜੇ ਤਾਂ ਇਹਨਾਂ ਪਖੰਡੀਆਂ ਦੇ ਪਿੱਛੇ ਲੱਗ ਕੇ ਤੁਹਾਡੇ ਬੱਚਿਆਂ ਦਾ ਤੁਹਾਡਾ ਕਦੇ ਵੀ ਭਲਾ ਨਹੀਂ ਹੋ ਸਕਦਾ। ਤੁਹਾਡੀ ਮਿਹਨਤ ਦੀ ਕਮਾਈ ਵੀ ਕਹਿ ਸਕਦੇ ਹਾਂ ਕਿ ਇੱਕ ਤਰੀਕੇ ਨਾਲ ਰੁੜਦੀ ਨਜ਼ਰ ਆ ਰਹੀ ਆ। ਤਾਂ ਇਹਨਾਂ ਪਖੰਡਵਾਦ ਨੂੰ ਵਧਾਵਾ ਦੇਣ ਤੋਂ ਗੁਰੇਜ਼ ਕਰੋ, ਅਕਲ ਨੂੰ ਹੱਥ ਮਾਰੋ। ਕਿਉਂ ਤੁਸੀਂ ਇਹਨਾਂ ਲੋਕਾਂ ਦੇ ਪਿੱਛੇ ਲੱਗ ਕੇ ਆਪਣਾ ਘਰ ਬਰਬਾਦ ਅ, ਕਰ ਰਹੇ ਹੋ, ਆਪਣਾ ਘਰ ਲੁਟਾ ਰਹੇ ਹੋ। ਇਹਨਾਂ ਦੇ ਕੋਲ ਕੁਝ ਵੀ ਨਹੀਂ ਹੁੰਦਾ। ਤੁਹਾਡੇ ਸਿਰ ਤੋਂ ਤੁਸੀਂ ਆਪ ਹੀ ਦੇਖ ਲਓ ਕਿ ਇਸ ਪਖੰਡੀ ਦੇ ਹੱਥ ਦੇ ਵਿੱਚ ਗੋਲਡ ਦੀਆਂ ਛਾਂਪਾਂ, ਚੰਗੇ ਇਹਨਾਂ ਨੇ ਚਾਂਦੀ ਦੇ ਕੜੇ ਵਗੈਰਾ ਸਭ ਕੁਝ ਪਾਇਆ ਹੋਇਆ, ਤਾਂ ਕਿਉਂ ਤੁਸੀਂ ਆਪਣਾ ਮਿਹਨਤ ਦਾ ਪੈਸਾ ਅਜਿਹੇ ਲੋਕਾਂ ਦੇ ਪੈਰਾਂ ਦੇ ਵਿੱਚ ਗੇਰ ਰਹੇ ਹੋ? ਤਾਂ ਸੁਚੇਤ ਹੋ ਅਤੇ ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਵੀ ਕਿਸੇ ਨੇੜੇ ਤੇੜੇ ਇਲਾਕੇ ਦੇ ਵਿੱਚ ਇਸ ਤਰੀਕੇ ਦਾ ਪਖੰਡਵਾਦ ਫੈਲਾਇਆ ਜਾ ਰਿਹਾ ਜਾਂ ਕੋਈ ਹੋਰ ਅਜਿਹੇ ਗਲਤ ਕੰਮ ਕਰ ਰਿਹਾ, ਤਾਂ ਤੁਸੀਂ ਸਾਨੂੰ ਜਿਹੜਾ ਕਿ ਅ, ਸੰਪਰਕ ਕਰ ਸਕਦੇ ਹੋ ਤਾਂ ਕਿ ਅਸੀਂ ਉੱਥੇ ਦੇ ਮਸਲੇ ਨੂੰ ਵੀ ਦੇਖ ਕੇ ਉਹ ਵੀ ਉਜਾਗਰ ਕਰੀਏ। Bureau report, Chankata news.